ਸੋ ਇੱਕ ਗੁੱਡ ਨਿਊਜ਼ ਦੇਣੀ ਸੀਗੀ, ਉਹਦੇ ਵਾਸਤੇ ਲਾਈਵ ਹੋਇਆ ਆ। ਤੇ ਗੁੱਡ ਨਿਊਜ਼ ਤੁਸੀਂ ਪੜ੍ਹ ਲਈ ਹੋਣੀ ਹੈ, ਡਿਸਕ੍ਰਿਪਸ਼ਨ 'ਚ ਮੈਂ ਲਿਖਿਆ ਹੋਇਆ ਆ ਕਿ ਅਪਾਇੰਟਮੈਂਟਾਂ ਹੋਈਆਂ ਇਸ਼ੂ, ਅਪਾਇੰਟਮੈਂਟਾਂ ਦੇ ਪੇਮੈਂਟ ਲਿੰਕ ਤਰ੍ਹਾਂ ਤਰ੍ਹਾਂ ਦੇ ਹੈਗੇ ਆ। ਘੱਟੋ ਘੱਟ ਸਤੱਤਰ ਹਜ਼ਾਰ ਦੋ ਸੌ ਦੇ ਨੇੜੇ ਤੇੜੇ ਰੈਫਰੈਂਸ ਨੰਬਰ ਜਿਹੜਾ ਹੈਗਾ, ਸਤੱਤਰ ਹਜ਼ਾਰ ਦੋ ਸੌ ਰੈਫਰੈਂਸ ਨੰਬਰ ਦੇ ਨੇੜੇ ਤੇੜੇ ਅਪਾਇੰਟਮੈਂਟਸ ਇਸ਼ੂ ਹੋ ਚੁੱਕੀਆਂ ਨੇ। ਪੇਮੈਂਟ ਲਿੰਕ ਆ ਗਏ ਨੇ, ਪੇਮੈਂਟ ਲਿੰਕ ਤੋਂ ਬਾਅਦ ਪੰਦਰਾਂ ਵੀਹ ਮਿੰਟ ਬਾਅਦ ਹੀ ਅਪਾਇੰਟਮੈਂਟ ਮਿਲ ਰਹੀ ਆ। ਨੇ ਅਪਾਇੰਟਮੈਂਟਾਂ ਆਪਣੀਆਂ ਬੁੱਕ ਕਰਾਈਆਂ ਹੋਈਆਂ, ਜਾਂ ਤਾਂ ਆਪਣੀਆਂ ਮੇਲਾਂ ਚੈੱਕ ਕਰ ਲਓ, ਜਾਂ ਫਿਰ ਜਿਹੜੇ ਏਜੰਟਾਂ ਨਾਲ ਤੁਸੀਂ ਅਪਾਇੰਟਮੈਂਟਾਂ ਵਾਸਤੇ ਕੰਟੈਕਟ ਕੀਤਾ ਸੀ ਉਹਨਾਂ ਨਾਲ ਗੱਲਾਂ ਕਰ ਲਓ, ਠੀਕ ਹੈ। ਸੋ ਇੱਥੇ ਮੈਂ ਤੁਹਾਨੂੰ ਇੱਕ ਚੀਜ਼ ਦੱਸਣੀ ਚਾਹੁੰਦਾ ਆ ਕਿ ਜਦੋਂ ਅਪਾਇੰਟਮੈਂਟ ਤੁਸੀਂ ਬੁੱਕ ਕਰਦੇ ਆ ਨਾ, ਤੁਸੀਂ ਨਾਲ ਦੀ ਨਾਲ ਹੀ ਬੰਦੇ ਨੂੰ ਪੈਸੇ ਦੇ ਦਿੰਦੇ ਆ, ਤੇ ਬੰਦਾ ਕੀ ਕਈ ਵਾਰੀ ਅੱਗੇ ਕੀ ਕਰਦਾ ਹੈਗਾ ਆ, ਉਹ ਕੀ ਕਰਦਾ ਆ, ਅਪਾਇੰਟਮੈਂਟ ਤੁਹਾਡੀ ਜੇ ਉਹਦੇ ਕੋਲ ਗਲਤ ਭਰੀ ਗਈ, ਜਿਹੜੀ ਨੂਲੇ ਉਸਤੇ ਵਾਲੀ ਹੁੰਦੀ ਆ, ਨੂਲਾ ਦਾ ਨੰਬਰ ਜਾਂ ਤੁਹਾਡਾ ਪਾਸਪੋਰਟ ਗਲਤ ਭਰਿਆ ਗਿਆ, ਉਹਦੇ ਨਾਲ ਤੁਹਾਡੀ ਅਪਾਇੰਟਮੈਂਟ ਰਿਜੈਕਟ ਹੋ ਜਾਂਦੀ ਆ। ਬੰਦੇ ਫਿਰ ਤੁਹਾਨੂੰ ਇਹ ਕਹਿਣਾ ਸ਼ੁਰੂ ਕਰ ਦਿੰਦੇ ਆ ਕਿ ਤੁਹਾਡਾ ਜਿਹੜਾ ਅਪਾਇੰਟਮੈਂਟ ਆ ਬੰਦ ਵਾ ਜੀ, ਅਪਾਇੰਟਮੈਂਟਾਂ ਹਜੇ ਰੁਕ ਕੇ ਖੁੱਲ੍ਹਣੀਆਂ ਆ। ਅਪਾਇੰਟਮੈਂਟਾਂ ਖੁੱਲ੍ਹੀਆਂ ਹੀ ਆ ਜੀ, ਅਪਾਇੰਟਮੈਂਟਾਂ ਬੰਦ ਨਹੀਂ ਹੋਈਆਂ ਹੈਗੀਆਂ। ਜਿਹੜਾ ਏਜੰਟ ਤੁਹਾਨੂੰ ਇਹ ਗੱਲ ਕਹੂਗਾ ਨਾ, ਰੈਫਰੈਂਸ ਨੰਬਰ ਨਹੀਂ ਦਊਗਾ, ਇਹਦਾ ਮਤਲਬ ਦਾਲ 'ਚ ਕੁਛ ਕਾਲਾ ਆ, ਠੀਕ ਆ। ਦਾਲ 'ਚ ਕੁਛ ਕਾਲਾ ਨਹੀਂ, ਅਪਾਇੰਟਮੈਂਟ ਦੇ ਵਿੱਚ ਕੁਛ ਕਾਲਾ ਆ, ਠੀਕ ਆ। ਚਲੋ ਬਾਕੀ ਆਪਾਂ ਕਮੈਂਟ ਪੜ੍ਹਦੇ ਆ। ਸੁਖਦੇਵ ਸਿੰਘ ਕਹਿੰਦਾ ਹੈਲੋ ਹੈਲੋ ਜੀ। ਲਖਨ ਸਿੰਘ ਕਹਿੰਦਾ ਹੈਲੋ ਹੈਲੋ। ਮੁਹੰਮਦ ਸ਼ਹਿਜ਼ਾਦ, ਭਾਜੀ ਯਾਰ ਮੇਰਾ ਵੀ ਦੱਸ ਦਿਓ, ਮਿਰੋਨਾ ਤੋਂ ਮੈਂ ਮਿਰੋਨਾ ਤੋਂ ਮਈ ਵਿੱਚ ਕਲਿੱਕ ਹੋਏ ਆ ਬੀ ਟਵੰਟੀ ਟਵੰਟੀ ਵਾਲੇ ਪੇਪਰ, ਭਾਜੀ ਏਜੰਟ ਅਗਸਤ ਵਿੱਚ ਕਹਿ ਰਿਹਾ ਬਾਈ। ਦੇਖੋ ਮੈਂ ਤੁਹਾਨੂੰ ਗੱਲ ਦੱਸਾਂ, ਬੀ ਟਵੰਟੀ ਟਵੰਟੀ ਵਾਲੇ ਪੇਪਰ ਜਿਹੜੇ ਆ ਨਾ ਢਾਈ ਤੋਂ ਤਿੰਨ ਮਹੀਨੇ ਦੇ ਵਿੱਚ ਵਿੱਚ ਆਉਣੇ ਆ, ਵਰਕਿੰਗ ਡੇਜ਼, ਸੈਚਰਡੇ ਸੰਡੇ ਕੱਢ ਕੇ। ਜੇ ਮੈਂ ਓਵਰਆਲ ਗੱਲ ਕਰਾਂ ਨਾ, ਤਿੰਨ ਤੋਂ ਚਾਰ ਮਹੀਨੇ ਦੇ ਵਿੱਚ ਵਿੱਚ ਆਉਣਾ, ਤੇ ਉਹ ਜਿਸ ਹਿਸਾਬ ਨਾਲ ਉਹ ਕਹਿ ਰਿਹਾ ਫਿਰ ਅਗਸਤ ਮਹੀਨਾ ਜਾਂ ਜੁਲਾਈ ਦੇ ਐਂਡ ਵਿੱਚ ਤੁਹਾਡਾ ਪੇਪਰ ਆਉਣੇ ਚਾਹੀਦੇ ਆ, ਠੀਕ ਹੈ। ਰਾਜਦੀਪ ਕੰਗ ਕੰਗ, ਫੈਮਿਲੀ ਵਾਲੀ ਅਪਾਇੰਟਮੈਂਟ ਕਦੋਂ ਓਪਨ ਹੋਣੀ ਹੈ? ਰਾਜਦੀਪ ਭਾਜੀ, ਫੈਮਿਲੀ ਵਾਲੀਆਂ ਅਪਾਇੰਟਮੈਂਟਾਂ ਨਾ ਵਿੱਚ ਵਿੱਚ ਓਪਨ ਹੁੰਦੀਆਂ ਆ। ਸੋ ਡਾਟਾ ਸਿਰਫ ਇੱਕ ਬੰਦੇ ਨੂੰ ਦੇ ਕੇ ਰੱਖੋ, ਜਿਹੜੇ ਬੰਦੇ ਨੂੰ ਕਹਿ ਰੱਖੋ ਕਿ ਭਾਜੀ ਜਦੋਂ ਖੁੱਲ੍ਹਦੀਆਂ ਤੁਸੀਂ ਤਾਂ ਮੇਰੀ ਅਪਾਇੰਟਮੈਂਟ ਚੱਕ ਲਿਓ, ਜ਼ਿਆਦਾ ਜ਼ਿਆਦਾ ਬੰਦਿਆਂ ਨੂੰ ਨਾ ਤੁਸੀਂ ਇੱਦਾਂ ਦਿਓ, ਠੀਕ ਆ। ਫਿਰ ਆ ਗਿਆ, ਵੀਰ ਪੰਜਾਹ ਦਿਨ ਹੋ ਗਏ ਪਾਸਪੋਰਟ ਜਮ੍ਹਾਂ ਕਰਾਏ ਨੂੰ, ਐਮਬੈਸੀ ਦਾ ਕੋਈ ਐਸਐਮਐਸ ਨਹੀਂ ਆਇਆ, ਪਲੀਜ਼ ਕਿੰਨਾ ਟਾਈਮ ਲੱਗੂਗਾ ਜੀ? ਨੱਬੇ ਦਿਨ ਵਰਕਿੰਗ ਦਿਨ ਹੈਗੇ ਇਹਨਾਂ ਦੇ ਐਮਬੈਸੀ ਦੇ। ਆ ਥੋੜ੍ਹੇ ਕੁ ਦਿਨਾਂ ਪਹਿਲਾਂ ਸੌ ਦਿਨਾਂ ਬਾਅਦ ਜਿਹੜਾ ਸੀਗਾ ਇੱਕ ਬੰਦੇ ਦਾ ਪਾਸਪੋਰਟ ਆਇਆ ਸੌ ਦਿਨਾਂ ਦੇ ਬਾਅਦ। ਸੋ ਵਰਕਿੰਗ ਡੇ ਦਾ ਮਤਲਬ ਹੁੰਦਾ ਹੈ ਕਿ ਸੈਚਰਡੇ ਸੰਡੇ ਬਾਹਰ ਐਮਬੈਸੀ ਜਦੋਂ ਬੰਦ ਸੀ ਉਹ ਤੁਸੀਂ ਦਿਨ ਨਹੀਂ ਕਾਊਂਟ ਕਰਨੇ, ਠੀਕ ਆ। ਮੁਹੰਮਦ ਸ਼ਹਿਜ਼ਾਦ ਦਾ ਰਿਪਲਾਈ ਭਾਜੀ ਮੈਂ ਕਰਦਾ ਤੁਹਾਡਾ। ਅਰਸ਼ਦੀਪ ਭਾਜੀ ਪੇਪਰ ਕਦੋਂ ਓਪਨ ਹੋਣੇ ਆ? ਭਾਜੀ ਪੇਪਰ ਬੀ ਟਵੰਟੀ ਟਵੰਟੀ ਵਾਲੇ ਸਾਰਾ ਸਾਲ ਓਪਨ ਆ। ਜਿਹੜੇ ਬੰਦਿਆਂ ਨੇ ਭਰਾਉਣੇ ਹੋਏ ਤੁਹਾਨੂੰ ਮੈਂ ਦੱਸ ਦੂੰਗਾ ਕੰਟੈਕਟ ਨੰਬਰ, ਤੁਸੀਂ ਭਰਾ ਲਿਓ, ਚੁਰਾਨਵੇਂ ਛੇ ਪਚਵੰਜਾ ਛਿਹੱਤਰ ਜ਼ੀਰੋ ਜ਼ੀਰੋ ਦੋ, ਤੇ ਦੂਜਾ ਨੰਬਰ ਹੈਗਾ ਸਤੱਤਰ ਇੱਕ ਪਝੱਤਰ ਦਸ ਦੋ ਸੌ ਛੱਬੀ, ਇਹ 'ਤੇ ਕੰਟੈਕਟ ਕਰ ਸਕਦੇ ਹੋ ਤੁਸੀਂ। ਲਖਨ ਸਿੰਘ ਭਾਜੀ, ਮਿਲਾਨ ਤੋਂ ਭਾਜੀ ਅਪਡੇਟ ਹੈ? ਮਿਲਾਨ ਤੋਂ ਬੀ ਟਵੰਟੀ ਟਵੰਟੀ ਵਾਲੇ ਪੇਪਰ ਤਾਂ ਬਹੁਤ ਜ਼ਿਆਦਾ ਨਿਕਲਦੇ ਪਏ ਆ, ਨਿਕਲੀ ਜਾਂਦੇ ਪਏ ਆ, ਕੱਲ ਵੀ ਆਏ ਆ, ਪਰਸੋਂ ਵੀ ਆਏ ਆ। ਮਹਿਕਪ੍ਰੀਤ ਸਿੰਘ, ਵੀਰ ਜੀ ਸਲੈਰਨੋ ਤੋਂ ਨੌਂ ਮੰਥ ਵਾਲੇ ਪੇਪਰ ਨਿਕਲ ਰਹੇ ਆ? ਭਾਜੀ ਹਜੇ ਅਪਡੇਸ਼ਨ ਕੋਈ ਨਹੀਂ ਆਈ ਹੈਗੀ, ਬਟ ਜਿੰਨੇ ਵੀ ਨੌ ਨਾਈਨ ਮੰਥ ਵਾਲੇ ਪੇਪਰ ਹੈਗੇ ਨੇ, ਇਹਨਾਂ ਦਾ ਜੋ ਵੀ ਕੱਟੀ ਕੱਟਾ ਹੈਗਾ ਜਨਵਰੀ ਚ ਨਿਕਲ ਜੂਨ ਚ ਨਿਕਲ ਜਾਣਾ ਆ, ਪੰਦਰਾਂ ਤੋਂ ਵੀਹ ਜੂਨ ਦੇ ਵਿੱਚ ਵਿੱਚ, ਠੀਕ ਆ। ਲਖਨ ਸਿੰਘ ਭਾਜੀ, ਮਿਲਾਨ ਤੋਂ ਨੌਂ ਮੰਥ ਵਾਲੇ ਪੇਪਰ ਜੂਨ ਪੰਦਰਾਂ ਤੋਂ ਵੀਹ ਦੇ ਵਿੱਚ ਵਿੱਚ ਦੇਖੋ, ਤੁਹਾਡਾ ਰਿਜ਼ਲਟ ਆ ਜਾਣਾ ਆ, ਠੀਕ ਆ। ਸੋ YouTube ਦੇ ਉੱਤੇ ਹੁਣ ਕਿੰਨੇ ਆ ਗਏ ਆ? ਇਕਤਾਲੀ ਪਰਸੈਂਟ ਜਿਹੜੇ ਹੈਗੇ ਆ ਸਾਨੂੰ ਦੇਖਦੇ ਪਏ ਆ। ਹੌਲੀ ਹੌਲੀ YouTube ਦੀ ਸਾਡੀ ਫੈਮਿਲੀ ਵੱਡੀ ਹੋ ਰਹੀ ਆ। ਉਹ ਅੱਗੇ ਆ ਗਿਆ ਵਕੀਲ ਵਾਦੀਆ, ਵੀਰ ਮਾਲਕ ਦੀ ਪੈਕ ਪੈਕ ਆਈਡੀ ਨਹੀਂ ਹੁੰਦੀ ਭਾਜੀ, ਪੈਕ ਆਈਡੀ ਹੁੰਦੀ ਆ। ਸਮਾਂ ਕਰਵਾ ਦਾ ਐਮਬੈਸੀ ਨੰਬਰ ਤੋਂ। ਓਕੇ ਓਕੇ ਭਾਜੀ, ਠੀਕ ਆ। ਬਾਕੀ ਮੈਂ ਯਾਰ ਜਾ ਰਿਹਾ ਸੀ ਜਿਮ ਤੇ ਮੈਨੂੰ ਆਇਆ ਸੀ ਪੇਮੈਂਟ ਲਿੰਕ, ਤਾਂ ਕਰਕੇ ਮੈਂ ਤੁਹਾਨੂੰ ਦੱਸਿਆ ਕਿ ਪੇਮੈਂਟ ਲਿੰਕ ਆਏ ਆ, ਜਿਨ੍ਹਾਂ ਨੇ ਅਪਾਇੰਟਮੈਂਟਾਂ ਬੁੱਕ ਕਰਾਈਆਂ ਜਾ ਕੇ ਚੈੱਕ ਕਰਵਾ ਲਓ, ਠੀਕ ਆ। ਬਾਕੀ ਸਾਡਾ ਹੁਸ਼ਿਆਰਪੁਰ ਸਿਟੀ ਤੁਸੀਂ ਦੇਖ ਲਓ। ਵੀਰ ਮਾਲਕ ਦੀ ਪੈਕ ਆਈਡੀ ਚੈੱਕ ਕਰਤਾ। ਗੁੱਲੂ ਬਾਵਾ, ਸਤਿ ਸ਼੍ਰੀ ਅਕਾਲ ਬ੍ਰਦਰ। ਸਤਿ ਸ਼੍ਰੀ ਅਕਾਲ ਜੀ। ਗੁਰਵਿੰਦਰ ਸਿੰਘ, ਵੀਰ ਜੀ ਹੁਣ ਪੇਪਰ ਕਦੋਂ ਭਰੇ ਜਾਣੇ? ਭਾਈ ਜਦੋਂ ਮਰਜ਼ੀ ਭਰਾ ਲਓ, ਬੀ ਟਵੰਟੀ ਟਵੰਟੀ ਵਾਲੇ ਜਦੋਂ ਮਰਜ਼ੀ ਭਰਾ ਲਓ। ਜਿਹਨੇ ਵੀ ਭਰਾਉਣੇ ਹੋਏ ਦੱਸ ਦਈਓ, ਤੁਹਾਨੂੰ ਬੰਦਾ ਸਹੀ ਟਕਰਾ ਦਾਂਗੇ। ਤੇ ਬਾਕੀ ਜਿਹੜੇ ਕੋਟੇ ਵਾਲੇ ਪੇਪਰ ਆ, ਉਹ ਮੇਰੇ ਹਿਸਾਬ ਨਾਲ ਜੁਲਾਈ ਜਾਂ ਅਗਸਤ ਦੇ ਵਿੱਚ ਉਹਦੀ ਅਨਾਉਂਸਮੈਂਟ ਹੋਣੀ ਆ ਪ੍ਰੋਪਰ, ਤੇ ਉਹ ਅਕਤੂਬਰ ਦੇ ਵਿੱਚ ਫਾਈਲਾਂ ਜਮ੍ਹਾਂ ਹੋਣੀਆਂ, ਜਿੱਦਾਂ ਪਿਛਲੀ ਵਾਰੀ ਹੋਇਆ ਸੀ ਨਾ, ਅਕਤੂਬਰ 'ਚ ਫਾਈਲਾਂ ਜਮ੍ਹਾਂ ਹੋਣੀਆਂ ਆ ਤੇ ਭਰਾਈ ਉਹਦੀ ਚੱਲ ਪੈਣੀ ਆ ਪਹਿਲਾਂ। ਪਰ ਉਹਦੇ ਵਿੱਚ ਮੈਨੂੰ ਲੱਗਦਾ ਕਿ ਸ਼ਾਇਦ ਦੂਜੇ ਪੇਪਰਾਂ ਦਾ ਕੋਟਾ ਨਹੀਂ ਹੈਗਾ ਨਾਈਨ ਮੰਥ ਵਾਲਿਆਂ ਦਾ। ਬਾਕੀ ਦੇਖੋ, ਹਜੇ ਫਾਈਨਲ ਲਿਸਟ ਨਹੀਂ ਆਈ ਹੈਗੀ ਉਹਦੀ। Kabaddi fan page said hi, hello ਜੀ। ਜੋਧ ਹੈਲੋ। ਹਾਂਜੀ ਜੋਧ ਵੀਰੇ, ਹੈਲੋ। ਬਾਕੀ ਜਿਹਨੇ ਵੀ ਇਨਫੋਰਮੇਸ਼ਨ ਲੈਣੀ ਹੋਈ ਕੋਈ ਹੋਰ, ਥੱਲੇ ਕਮੈਂਟ ਕਰ ਦਿਓ ਤੇ ਅਸੀਂ ਟਰਾਈ ਕਰਾਂਗੇ ਉਹਦਾ ਜਵਾਬ ਦੇਣ ਦਾ, ਠੀਕ ਹੈ ਜੀ। ਅੱਗੇ ਆ ਗਿਆ ਜੈ ਪ੍ਰਤਾਪ, ਹੈਲੋ ਵੀ, ਸਤਿ ਸ਼੍ਰੀ ਅਕਾਲ ਦੇ ਵਿੱਚ ਵੀਰ ਜੀ ਰੋਮਾ ਸ਼ਹਿਰ 'ਚ ਕੋਟਾ ਕਿੰਨਾ ਕਾ? ਰੋਮਾ ਸ਼ਹਿਰ, ਰੋਮਾ 'ਚ ਭਾਜੀ ਹੈਗਾ ਕੋਟਾ, ਵਧੀਆ ਹੈ ਕੋਟਾ ਰੋਮਾ ਦੇ ਵਿੱਚ।
ਰੋਮਾ ਜਿਨ੍ਹਾਂ ਨੇ ਭਰੇ ਉਹਨਾਂ ਦੇ ਆਊਗੇ ਪੇਪਰ, ਨਿਕਲ ਵੀ ਰਹੇ ਆ ਵੈਸੇ। ਦਲਵਿੰਦਰ ਸਿੰਘ, ਮੇਰੇ ਸਾਲ ਵਾਲੇ ਪੇਪਰ ਨਿਕਲੇ ਸੀ ਭਾਜੀ ਤੇ ਮੇਰੀ ਵੀਹ ਮਈ ਨੂੰ ਅਪਾਇੰਟਮੈਂਟ ਸੀ ਤੇ ਏਜੰਟ ਕਹਿੰਦਾ ਤੁਸੀਂ ਨਹੀਂ ਜਾਣਾ ਅਪਾਇੰਟਮੈਂਟ ਤੇ, ਭਾਜੀ ਕੀ ਚੱਕਰ ਹੋਊਗਾ? ਭਾਜੀ ਐਲ ਐਫ ਈ ਵਾਲੇ ਪੇਪਰ ਹੋਣੇ ਫਿਰ, ਜੇ ਮਤਲਬ ਸਾਲ ਵਾਲੇ ਪੇਪਰ ਸੀ ਨਾ, ਐਲ ਐਫ ਈ ਵਾਲੇ ਪੇਪਰ ਹੋਣੇ ਆ, ਤਾਂ ਕਰਕੇ ਬੰਦੇ ਨੇ ਤੁਹਾਡਾ ਨਹੀਂ ਜਾਣ ਦਿੱਤਾ ਤੁਹਾਨੂੰ। ਮਾਝੇ ਵਾਲੇ ਭਾਊ, ਸਤਿ ਸ਼੍ਰੀ ਅਕਾਲ ਵੀਰ, ਮੈਂ ਤੁਹਾਡੇ ਕੋਲੋਂ ਅਪਾਇੰਟਮੈਂਟ ਕਰਾਇਆ ਭਾਜੀ, ਪੇਮੈਂਟ ਲਿੰਕ ਦਾ ਪੁੱਛਣਾ ਸੀ ਕਦੋਂ ਤੱਕ ਆਊਗਾ? ਮਾਝੇ ਵਾਲੇ ਭਾਊ ਭਾਜੀ ਆਪਣਾ ਨਾਮ ਲਿਖੋ ਫੇਰ ਪਤਾ ਲੱਗਣਾ। ਪੇਮੈਂਟ ਲਿੰਕ ਕਿੰਨਾ ਸੀਗਾ ਤੇ ਮਾੜਾ ਰੈਫਰੈਂਸ ਨੰਬਰ ਦੱਸ ਦਿਓ WhatsApp ਦੇ ਉੱਤੇ, ਮੈਂ ਤੁਹਾਨੂੰ ਦੱਸ ਦਿੰਦਾ, ਠੀਕ ਆ। ਆਉਣੇ ਸ਼ੁਰੂ ਹੋ ਗਏ ਆ, ਮੈਨੂੰ ਲੱਗਦਾ ਅੱਜ ਸ਼ਾਮ ਤੱਕ ਸਾਰਿਆਂ ਦੇ ਕਲੀਅਰ ਹੋ ਜਾਣੇ ਆ ਜਾਂ ਮੈਕਸਿਮਮ ਕੱਲ੍ਹ ਤੱਕ। ਮਹਿਕਪ੍ਰੀਤ ਸਿੰਘ, ਵੀਰ ਜੀ ਮੇਰੇ ਨੌਂ ਮੰਥ ਵਾਲੇ ਹੈ ਸਲੈਰਨੋ ਤੋਂ, ਏਜੰਟ ਕਹਿੰਦਾ ਫਾਈਲ ਦੀ ਵੈਰੀਫਿਕੇਸ਼ਨ ਹੋ ਰਹੀ ਆ, ਤਿੰਨ ਮੰਥ ਹੋ ਚੁੱਕੇ ਆ, ਏਜੰਟ ਕਹਿੰਦਾ ਇਸ ਵਾਰੀ ਵੈਰੀਫਿਕੇਸ਼ਨ ਵਿੱਚ ਟਾਈਮ ਲੱਗ ਰਿਹਾ ਆ। ਬਿਲਕੁਲ ਭਾਜੀ ਟਾਈਮ ਲੱਗ ਰਿਹਾ ਆ, ਵੈਰੀਫਿਕੇਸ਼ਨ ਹੋ ਰਹੀ ਆ, ਟਾਈਮ ਲੱਗ ਰਿਹਾ ਆ, ਇਹ ਸੱਚਾਈ ਆ। ਇੱਕ ਚੀਜ਼ ਯਾਰ ਮੈਂ ਸਿੱਧੀ ਤੁਹਾਨੂੰ ਕਹਿਣਾ ਚਾਹੁੰਦਾ ਆ ਕਿ ਜਦੋਂ ਤੁਸੀਂ ਪੇਪਰ ਅਪਲਾਈ ਕਰਦੇ ਆ ਨਾ, ਥੋੜ੍ਹਾ ਜਿਹਾ ਸਬਰ ਨਾਲ ਅਪਲਾਈ ਕਰਿਆ ਕਰੋ ਕਿ ਜਦੋਂ ਤੁਹਾਡੇ ਪੇਪਰ ਤੁਸੀਂ ਪਾਸਪੋਰਟ ਦੇ ਦਿੱਤਾ, ਤੁਸੀਂ ਦਿਨ ਗਿਣਨੇ ਸ਼ੁਰੂ ਕਰ ਦਿੰਦੇ ਆ। ਏਜੰਟ ਨੂੰ ਵੀ ਤਾਂ ਤਾਂ ਹੀ ਪੈਸੇ ਬਚਣੇ ਆ ਜੇਕਰ ਉਹ ਤੁਹਾਡੇ ਜਿਹੜੇ ਪੇਪਰ, ਤੁਹਾਡਾ ਜਿਹੜਾ ਪਾਸਪੋਰਟ ਲੱਗ ਜਾਊਗਾ, ਹਨਾ। ਸੋ ਕੋਈ ਵੀ ਏਜੰਟ ਨਹੀਂ ਚਾਹੁੰਦਾ ਹੁੰਦਾ ਕਿ ਮੇਰਾ ਬੰਦਾ ਫਸੇ, ਹਨਾ। ਜਿਹੜੇ ਗਲਤ ਏਜੰਟ ਹੁੰਦੇ ਆ ਉਹ ਸ਼ੁਰੂ 'ਚ ਪੈਸੇ ਲੈ ਕੇ ਸਾਈਡ ਤੇ ਹੋ ਜਾਂਦੇ ਆ, ਹਨਾ, ਉਹਨਾਂ ਤੋਂ ਬਚਿਆ ਕਰੋ। ਫਤਿਹ ਸਿੰਘ, ਹੈਲੋ ਵੀਰ ਜੀ, ਕੀ ਹਾਲ ਆ? ਬਹੁਤ ਵਧੀਆ ਜੀ। ਗੁਰਵਿੰਦਰ ਵੀਰ ਜੀ, ਬੀ ਟਵੰਟੀ ਵਾਲੇ ਪੇਪਰ ਕਿਹੜੇ ਹੁੰਦੇ ਆ? ਬੀ ਟਵੰਟੀ ਵਾਲੇ ਭਾਜੀ ਕੰਸਟਰਕਸ਼ਨ ਲਾਈਨ ਤੇ ਜਾਂ ਫਿਰ ਹੁੰਦੇ ਹੈਗੇ ਆ ਹੋਟਲ ਲਾਈਨ ਦੇ। ਰਿਚਾ ਠਾਕੁਰ, ਵੀਰ ਜੀ ਮੇਰੀ ਸੋਲਾਂ ਅਪ੍ਰੈਲ ਦਿੱਲੀ ਵਿੱਚ ਅਪਾਇੰਟਮੈਂਟ ਸੀ ਨੌਂ ਮੰਥ ਵਾਲਾ, ਹਜੇ ਤੱਕ ਵੀਜ਼ਾ ਨਹੀਂ ਆ ਜਾਣਾ। ਸਿਸਟਰ ਜਲਦੀ ਆ ਜਾਣਾ, ਟੈਨਸ਼ਨ ਨਾ ਲਓ। ਜੂਨ ਦੇ ਵਿੱਚ ਕਾਫੀ ਜ਼ਿਆਦਾ ਉਹਨਾਂ ਨੇ ਮਤਲਬ ਆਪਣਾ ਭਾਰ ਹਲਕਾ ਕਰਨਾ ਹੈ, ਆ ਜਾਣੇ ਪੇਪਰ। ਹੈਲੋ ਵੀਰ ਜੀ, ਰੋਮਾ ਸ਼ਹਿਰ ਤੋਂ ਪੇਪਰ ਭਰਾਏ ਨੌ ਮਹੀਨਾ ਹਜੇ ਤੱਕ ਨਹੀਂ ਨਿਕਲੇ। ਰੋਮਾ ਸ਼ਹਿਰ ਤੋਂ ਸਿੱਧੇ ਭਰਾਏ, ਕਹਿੰਦਾ ਸੱਠ ਦਿਨਾਂ ਨੂੰ ਬਾਅਦ ਕੋਟੇ ਵਿੱਚ ਵੰਡ ਹੋਣੀ ਆ। ਭਾਜੀ ਤੁਹਾਨੂੰ ਮੈਂ ਦੱਸਿਆ ਕਿ ਨੌ ਮੰਥ ਵਾਲੇ ਜਿਹੜੇ ਪਹਿਲਾਂ ਨਿਕਲ ਗਏ, ਥੋੜ੍ਹੇ ਜਿਹੇ ਨਿਕਲ ਗਏ, ਹੁਣ ਇਹ ਜੂਨ ਜੁਲਾਈ ਦੇ ਵਿੱਚ ਆਉਣੇ ਆ, ਜੁਲਾਈ ਦੇ ਵਿੱਚ, ਤੇ ਜਾਂ ਫਿਰ ਕਾਫੀ ਹੱਦ ਤੱਕ ਵੀਹ ਜੂਨ ਤੱਕ ਨਿਕਲਣੇ ਪੇਪਰ ਇਹ। ਮਾਝੇ ਵਾਲੇ ਭਾਈ ਕਹਿੰਦਾ ਗੁਰਜੀਤ ਸਿੰਘ, ਰੈਫਰੈਂਸ ਨੰਬਰ ਹੈਗਾ ਇਕਿਆਸੀ ਹਜ਼ਾਰ ਚਾਰ ਸੌ ਅਠਾਹਠ, ਗੁਰਜੀਤ ਸਿੰਘ। ਅੱਛਾ ਠੀਕ ਆ, ਹੈਗਾ ਗੁਰਜੀਤ ਸਿੰਘ ਭਾਈ। ਸਤੱਤਰ ਹਜ਼ਾਰ ਦੋ ਸੌ ਰੈਫਰੈਂਸ ਨੰਬਰ ਤੱਕ ਪੇਮੈਂਟ ਲਿੰਕ ਆ ਗਿਆ ਆ ਤੁਹਾਡਾ। ਕੱਲ ਪਰਸੋਂ ਮਤਲਬ ਆਹ ਹਫਤੇ 'ਚ ਤੁਹਾਡਾ ਆ ਜਾਊਗਾ, ਜੇ ਪਹਿਲਾਂ ਆਇਆ ਤੁਹਾਨੂੰ ਮੈਸੇਜ ਕਰ ਦਿੱਤਾ ਜਾਊਗਾ, ਠੀਕ ਆ। ਤੁਹਾਡਾ ਨੰਬਰ ਸੇਵ ਆ। ਗੁੱਲੂ ਬਾਵਾ ਬ్రో, ਸਰਕਸ ਵਾਲੇ ਪੇਪਰ ਪੇਪਰ ਕਿਹੜੇ ਹੁੰਦੇ ਆ? ਸਰਕਸ ਵਾਲੇ ਪੇਪਰ ਸਭ ਤੋਂ ਖਤਰਨਾਕ ਪੇਪਰ ਹੁੰਦੇ ਆ, ਜਿਹੜੇ ਪੇਪਰ ਅੱਗੇ ਜਾ ਕੇ ਜਮ੍ਹਾਂ ਨਹੀਂ ਹੁੰਦੇ ਹੈਗੇ, ਉਹਨਾਂ ਦੇ ਅਵੋਇਡ ਕਰਿਆ ਕਰੋ।
ਜੇ ਮਾਲਕ ਅੱਗੇ ਤੁਹਾਡੀ ਕੋਈ ਸੈਟਿੰਗ ਕਰਵਾਉਂਦਾ ਫੇਰ ਤਾਂ ਠੀਕ ਆ, ਅਦਰਵਾਈਜ਼ ਸਰਕਸ ਕਰੀ ਜਾਣੀ ਪੈਣੀ ਤੁਹਾਨੂੰ ਫੇਰ ਉੱਥੇ। ਵੀਰ, ਮੈਨੂੰ ਅਪਾਇੰਟਮੈਂਟ ਮਿਲੀ ਹੈ ਜਲੰਧਰ ਦੀ ਚਾਰ ਸਤੰਬਰ ਦੀ, ਨੌਂ ਮੰਥ ਵਾਲੀ, ਪੱਚੀ ਮਾਰਚ ਨੂੰ ਨੂਲਾ ਅਵਸਥਾ ਆਇਆ ਸੀ। ਗੁੱਡ ਹਰਵਿੰਦਰ ਭਾਜੀ, ਵੈਰੀ ਗੁੱਡ। ਹਰਜੀਤ ਸਿੰਘ ਕਹਿੰਦਾ ਬਿਆਸੀ ਹਜ਼ਾਰ ਤਿੰਨ ਸੌ ਤੇਰਾਂ, ਬਿਆਸੀ ਹਜ਼ਾਰ ਤਿੰਨ ਸੌ ਤੇਰਾਂ ਰੈਫਰੈਂਸ ਨੰਬਰ ਆ ਤੇ ਤੁਹਾਡੀ ਅਪਾਇੰਟਮੈਂਟ ਆਣੀ ਚਾਹੀਦੀ ਆ ਬੁੱਧ, ਵੀਰ, ਸ਼ੁੱਕਰ, ਸ਼ਨੀ,
ਅਗਲੇ ਹਫ਼ਤੇ ਤੱਕ।
ਸੋਮਵਾਰ, ਸੋਮਵਾਰ ਤੱਕ ਤੁਹਾਡਾ ਪੇਮੈਂਟ ਲਿੰਕ ਦਾ ਸਿਸਟਮ ਹੋਣਾ ਆ। ਹੋ ਸਕਦਾ ਆ ਹਫਤੇ ਵੀ ਹੋ ਜਾਵੇ, ਬਟ ਮੈਕਸਿਮਮ ਸੋਮਵਾਰ ਤੱਕ। ਗੁਰਵਿੰਦਰ ਸਿੰਘ ਵੀਰ, ਬੀ ਟਵੰਟੀ ਵਾਲੇ ਪੇਪਰ ਨਿਕਲਣ ਵਿੱਚ ਕਿੰਨਾ ਟਾਈਮ ਲੱਗਦਾ? ਭਾਜੀ, ਬੀ ਟਵੰਟੀ ਟਵੰਟੀ ਵਾਲੇ ਪੇਪਰ ਜਿਹੜੇ ਹੈਗੇ ਆ, ਤਿੰਨ ਤਿੰਨ ਕੁ ਮਹੀਨੇ ਦਾ ਨਾਰਮਲ ਲੈ ਕੇ ਚੱਲੋ, ਤਿੰਨ ਮਹੀਨੇ ਲੱਗਦੇ ਹੀ ਲੱਗਦੇ ਆ। ਮਾਝੇ ਵਾਲੇ ਭਾਊ, ਓਕੇ ਭਾਜੀ, ਓਕੇ ਆ ਜੀ। ਹਰਜੀਤ ਸਿੰਘ ਬਿਆਸੀ ਹਜ਼ਾਰ ਤਿੰਨ ਸੌ ਬਾਰਾਂ, ਭਾਜੀ ਮੈਂ ਦੱਸਤਾ ਬਿਆਸੀ ਹਜ਼ਾਰ ਤਿੰਨ ਸੌ ਬਾਰਾਂ ਦਾ ਕਿ ਤੁਹਾਡੀ ਸੋਮਵਾਰ ਤੱਕ ਤੁਹਾਨੂੰ ਅਪਾਇੰਟਮੈਂਟ ਮਿਲ ਸਕਦੀ ਹੈ। ਗੌਰਵ, ਹੈਲੋ ਵੀਰ, ਦਿੱਲੀ ਫਾਈਲ ਜਮ੍ਹਾਂ ਕਰਵਾਈ ਨੂੰ ਪਝੱਤਰ ਦਿਨ ਹੋ ਗਏ ਆ, ਅਭੀ ਤੱਕ ਵੀਜ਼ਾ ਨਹੀਂ ਆਇਆ। ਪਤਾ ਨਹੀਂ ਯਾਰ ਵੀ ਐਫ ਐਸ ਵਾਲੇ ਕੀ ਕਰਦੇ ਆ, ਖਰੇ ਸਾਲੇ ਅੰਦਰ ਪੂਜਾ ਕਰਦੇ ਰਹਿੰਦੇ ਆ ਫਾਈਲਾਂ ਦੀ, ਜਿਹੜੇ ਇੰਨਾ ਟਾਈਮ ਲਾਈ ਜਾਂਦੇ ਆ। ਵੀਜ਼ਾ ਦਾ ਯਾਰ ਜਿਹੜਾ ਪ੍ਰੋਸੈਸ ਹੈਗਾ ਉਹ ਪੰਜ ਛੇ ਦਿਨ ਦਾ ਆ ਸਾਰਾ, ਪੰਜ ਛੇ ਦਿਨ ਵਿੱਚ ਹੋ ਜਾਣਾ ਚਾਹੀਦਾ ਕਲੀਅਰ। ਤੁਸੀਂ ਮੇਲ ਵਗੈਰਾ ਕਰੋ ਇਹਨਾਂ ਨੂੰ, ਕੀ ਚੱਕਰ ਆ। ਜੇ ਨਹੀਂ ਹਟਦੇ ਤਾਂ ਫਿਰ ਤੁਸੀਂ ਬਾਹਰੋਂ ਮਾਲਕ ਕੋਲੋਂ ਕਰਵਾਓ ਮੇਲ ਪੈਕ ਆਈਡੀ ਤੋਂ ਕਿ ਬੰਦਾ ਮੈਨੂੰ ਚਾਹੀਦਾ, ਤੁਸੀਂ ਇੰਨਾ ਲੇਟ ਕਿਉਂ ਕਰ ਰਹੇ ਹੋ, ਮੈਨੂੰ ਜਵਾਬ ਦਿਓ, ਕੀ ਰੀਜ਼ਨ ਆ, ਕੋਈ ਡਾਕੂਮੈਂਟ ਘੱਟ ਵੱਧ ਆ ਤਾਂ ਵੀ ਦੱਸੋ, ਹਨਾ। ਗੌਰਵ, ਕਿਆ ਕਰੂੰ ਵੀਰ ਜੀ ਅਬ? ਕੋਈ ਗੱਲ ਨਹੀਂ, ਮੇਲ ਵਗੈਰਾ ਕਰੋ ਉਹਨਾਂ ਨੂੰ, ਠੀਕ ਹੈ। ਗੁਰਵਿੰਦਰ ਸਿੰਘ ਵੀਰ, ਬੀ ਟਵੰਟੀ ਟਵੰਟੀ ਵਾਲੇ ਨਾਲ ਪੱਕਾ ਹੋ ਸਕਦਾ? ਬਿਲਕੁਲ ਹੋ ਸਕਦਾ ਜੀ, ਬੀ ਟਵੰਟੀ ਟਵੰਟੀ ਵਾਲਿਆਂ ਨਾਲ ਬੰਦਾ ਪੱਕਾ ਹੁੰਦਾ ਆ। ਬੀ ਟਵੰਟੀ ਟਵੰਟੀ ਵਾਲੇ ਸਭ ਤੋਂ ਸੇਫੈਸਟ ਪੇਪਰ ਹਜੇ ਤੱਕ ਮੈਨੂੰ ਲੱਗਦੇ ਆ। ਇਹਨਾਂ 'ਚ ਕਾਫੀ ਜ਼ਿਆਦਾ, ਜੇ ਮਾਲਕ ਨਾਲ ਤੁਹਾਡੀ ਵਧੀਆ ਹੈਗੀ ਤਾਂ ਵਧੀਆ ਤੁਸੀਂ ਮਤਲਬ ਉੱਥੇ ਜਾ ਕੇ ਸੈੱਟ ਹੋ ਸਕਦੇ ਆ। ਸ਼ੁਭਮ ਡੰਗੀ, ਹੈਲੋ ਬ੍ਰਦਰ। ਹੈਲੋ ਜੀ, ਹੈਲੋ, ਕੀ ਹਾਲ ਆ ਭਾਜੀ, ਕਿੱਦਾਂ ਸਿਹਤਾਂ? ਉਹ ਕਰਵ ਤੇ ਨੈਕਸਨ ਜਾਂਦੀ ਹੈ ਨਾ? ਨਹੀਂ, ਉਹਦਾ ਕਰਵ ਤਾਂ ਖਰੀ ਲੱਗਦੀ ਗੱਡੀ ਪਿੱਛੋਂ, ਨੈਕਸਨ ਤਾਂ ਛੋਟੀ ਜੀ ਹੈ। ਰਿਆਨ ਕਪੂਰ ਬਾਈ ਜੀ, ਕਿੱਦਾਂ ਜੀ? ਬਹੁਤ ਵਧੀਆ ਜੀ। ਮਨੀ ਰਾਏ ਵਰਲਲ, ਹਾਏ ਹਾਏ ਜੀ। ਗੁੱਲੂ ਬਾਬਾ, ਅਪਾਇੰਟਮੈਂਟ ਕਦੋਂ ਓਪਨ ਹੋਣੀ ਆ? ਅਪਾਇੰਟਮੈਂਟ ਭਾਜੀ ਓਪਨ, ਭੇਜੋ ਆਪਣਾ ਨੂਲਾ ਉਸਤਾ ਦੇ ਨਾਲ ਭੇਜੋ ਤੁਸੀਂ ਆਪਣਾ ਪਾਸਪੋਰਟ ਸਕੈਨ ਕਰਕੇ, ਚੈੱਕ ਹੋ ਜਾਣੀ ਉਸੇ ਵੇਲੇ। ਬਾਈ ਜੀ, ਵਰੋਨਾ ਤੋਂ ਪੇਪਰ ਫਿਲ ਕਰੇ ਸੀ ਨੌ। ਜਿੰਨਿਆਂ ਨੇ ਵੀ ਪੇਪਰ ਭਾਜੀ ਕੀਤੇ ਹੋਏ ਆ, ਉਹ ਸਾਰੇ ਵੇਟ ਕਰ ਲਓ, ਕਾਹਲੀ ਨਾ ਕਰੋ, ਪੇਪਰ ਸਾਰਿਆਂ ਦੇ ਨਿਕਲਣੇ, ਮੈਂ ਵਾਰ-ਵਾਰ ਕਹਿ ਰਿਹਾ, ਜਿਨ੍ਹਾਂ ਦੇ ਨਵੰਬਰ ਵਿੱਚ ਫਾਈਲ ਸੀ।
ਗੁਰਵਿੰਦਰ ਸਿੰਘ ਵੀਰ, ਤੁਹਾਡਾ ਕੋਈ ਕੰਟੈਕਟ ਨੰਬਰ ਮਿਲ ਸਕਦਾ? ਮੇਰਾ ਕੰਟੈਕਟ ਨੰਬਰ ਲਿਖ ਲਓ, ਚੁਰਾਨਵੇਂ ਛੇ ਪਚਵੰਜਾ ਛਿਹੱਤਰ ਜ਼ੀਰੋ ਜ਼ੀਰੋ ਦੋ, ਚੁਰਾਨਵੇਂ ਛੇ ਪਚਵੰਜਾ ਛਿਹੱਤਰ ਜ਼ੀਰੋ ਜ਼ੀਰੋ ਦੋ। ਗੌਰਵ, ਏਜੰਟ ਨੇ ਤਰਤਾਲੀ ਬੰਦੇ ਦੀ ਫਾਈਲ ਲਗਾਈ, ਅਸੀਂ ਸਭੀ ਬੰਦੇ को तीस दिन अंदर वीज़ा आ गया, सिर्फ ਤਰਤਾਲੀ में से दो बंदे का ਵੀਜ਼ਾ नहीं हमारा। ਬੱਲੇ ਬੱਲੇ, ਫਿਰ ਤੁਹਾਡਾ ਹੈ ਨਾ, ਫਿਰ ਤੁਸੀਂ ਕਾਹਦੇ ਟੈਨਸ਼ਨ ਲੈਣ ਦੇ ਬ੍ਰਦਰ? ਮਣੀ ਰਾਏ ਵਰਵਾਲ, like done, subscribe done. Mani Rai Varwal, thank you ਜੀ, thank you. ਵਾਹ, ਕਿੱਥੋਂ ਹੋ ਗਿਆ ਚੇਂਜ ਆ? ਆ ਕਿੱਦਾਂ ਕਰਨਾ ਸਹੀ? ਆ ਪਤਾ ਨਹੀਂ ਕੀ ਹੋ ਗਿਆ ਯਾਰ, ਇਹ ਕੀ ਚੀਜ਼ ਆ?
ਉਹ ਤਾਂ ਗੱਲ ਨਹੀਂ ਇਹ ਸਕਰੀਨ ਸ਼ੇਅਰ
ਹੋ ਗਿਆ, ਹੋ ਗਿਆ, ਹੋ ਗਿਆ। ਧਰਮਪਾਲ, ਕਿੱਥੇ ਆ ਬ్రో ਤੁਸੀਂ? ਮੈਂ ਹੁਸ਼ਿਆਰਪੁਰ ਗੋਲਡ ਜਿਮ ਜਾਣਾ ਪਿਆ। ਭਾਜੀ, ਨਪੋਲੀ ਦੇ ਪੇਪਰ ਕਦੋਂ ਨਿਕਲੇ ਕੋਟੇ 'ਚ? ਪੇਪਰ ਭਾਜੀ ਨਪੋਲੀ ਦੇ ਨਿਕਲਦੇ, ਪਰ ਨਪੋਲੀ ਦਾ ਹਮੇਸ਼ਾ ਖਤਰਾ ਹੀ ਰਹਿੰਦਾ ਯਾਰ। ਅਰਸ਼ ਧਨੋਆ, ਪੰਜ ਮੰਥ ਹੋ ਗਏ ਵੀਰ ਅਪਾਇੰਟਮੈਂਟ ਹੋਈ ਨੂੰ, ਵੀਜ਼ਾ ਨਹੀਂ ਆ ਰਿਹਾ, ਕੀ ਚੱਕਰ ਆ ਯਾਰ? ਹਰਵਿੰਦਰ ਸਿੰਘ, ਤੇਤੀ ਹਜ਼ਾਰ ਦੋ ਸੌ ਸਤਾਨਵੇਂ ਰੈਫਰੈਂਸ ਨੰਬਰ ਆ ਵੀਰ ਮੇਰਾ ਜਲੰਧਰ ਦਾ। ਹਰਵਿੰਦਰ ਸਿੰਘ ਭਾਜੀ, ਫਿਰ ਤੁਹਾਡੀ ਅਪਾਇੰਟਮੈਂਟ ਆ ਕੇ ਵੀ ਪੁਰਾਣੀ ਹੋ ਗਈ ਹੋਣੀ ਆ, ਜਾਂ ਫਿਰ ਬੰਦੇ ਨੇ ਗਲਤ ਭਰੀ ਹੋਣੀ ਆ। ਤੁਸੀਂ ਚੁਰਾਨਵੇਂ ਛੇ ਪਚਵੰਜਾ ਛਿਹੱਤਰ ਜ਼ੀਰੋ ਜ਼ੀਰੋ ਦੋ, ਚੁਰਾਨਵੇਂ ਛੇ ਪਚਵੰਜਾ ਛਿਹੱਤਰ ਜ਼ੀਰੋ ਜ਼ੀਰੋ ਦੋ ਤੇ ਆਪਣਾ ਡਾਟਾ ਭੇਜੋ, ਦੁਬਾਰਾ ਚੈੱਕ ਕਰ ਲੈਂਦੇ ਆ। ਗੌਰਵ, ਕਿਆ ਕਰੂੰ ਵੀਰ, ਅਬ ਡਰ ਲੱਗ ਰਹਾ ਕੋਈ ਪ੍ਰੋ ਰਿਜੈਕਸ਼ਨ ਨਾ ਹੋ। ਨਹੀਂ ਨਹੀਂ, ਇਦਾਂ ਦੇ ਕੋਈ ਚੱਕਰ ਨਹੀਂ ਹੈਗਾ, ਸੌਵੇਂ ਦਿਨ ਵੀ ਲਾ ਕੇ ਆਉਂਦਾ ਆ। ਵੀਰ, ਇੱਕ ਵਾਰੀ ਇੰਗਲਿਸ਼ ਵਿੱਚ ਨੰਬਰ ਬੋਲਿਓ। Okay sir, I'm going to repeat my number. My number is nine four six five five seven six zero zero two, nine four six five five seven six zero zero two. Mani Rai, ਹਰਾ ਸਾ ਲੱਗ ਗਿਆ ਸੀ, ਫਿਲਟਰ ਦਾ ਕਮਾ ਕਮਾਲ ਹੋ ਸੀ ਬ్రో। ਫਿਲਟਰ ਪਤਾ ਨਹੀਂ ਭਰਾਵਾ ਕਿੱਦਾਂ ਲੱਗਦਾ, ਮੈਨੂੰ ਤਾਂ ਪਤਾ ਨਹੀਂ ਇਹਦੇ ਵਿੱਚ ਫਿਲਟਰ ਕਿੱਦਾਂ ਲੱਗਦਾ ਆ। ਅਰਸ਼ ਧਨੋਆ, ਵੀਰੇ ਦੱਸੋ ਕੁਝ ਯਾਰ। ਅਰਸ਼ ਭਾਜੀ, ਤੁਸੀਂ ਮੈਨੂੰ ਦੁਬਾਰਾ ਦੱਸੋ। ਅਰਸ਼ ਨੇ ਅੱਛਾ, ਪੰਜ ਮਹੀਨੇ ਹੋ ਗਏ ਅਪਾਇੰਟਮੈਂਟ ਲਈ। ਭਾਜੀ, ਤੁਸੀਂ ਤੁਹਾਨੂੰ ਫਿਰ ਪੈਕ ਕਰਵਾਓ ਆਪਣੇ ਬਾਹਰੋਂ, ਜਿਹੜਾ ਤੁਹਾਡਾ ਮਾਲਕ ਹੈਗਾ ਉਹਦੇ ਕੋਲੋਂ, ਠੀਕ ਆ? ਉਹਨੇ ਫਿਰ ਜਲਦੀ ਆਨਸਰ ਦੇਣਾ ਤੁਹਾਡਾ ਉਹਨਾਂ ਨੇ। ਜੀਵਨ ਗੋਇਲ, ਭਾਜੀ ਬਰੇਸੀਆ ਸੇ ਕੋਈ ਅਪਡੇਟ? ਇੱਥੇ ਨਹੀਂ ਕੋਈ ਅਪਡੇਟ ਆਈ ਹੈਗੀ ਬਰੇਸੀਆ ਤੋਂ। ਗੌਰਵ ਭਾਈ, ਏਜੰਟ ਬੋਲ ਰਹਾ ਹੈ ਕਿ ਵੀਜ਼ਾ ਪੱਕਾ ਆਏਗਾ ਪਰ ਟਾਈਮ ਲਗਾ। ਹਾਂ ਬਈ ਯਾਰ, ਵੀ ਦੇਖੋ, ਏਜੰਟ ਦਾ ਵੀ ਇਹਦੇ ਵਿੱਚ ਕੋਈ ਰੌਲਾ ਰੱਪਾ ਨਹੀਂ ਹੁੰਦਾ, ਸਾਰੀ ਗੱਲਬਾਤ ਐਮਬੈਸੀ ਦੀ ਹੈ। ਐਮਬੈਸੀ ਕੀ ਕਰਦੀ ਆ, ਕਾਹਦੇ ਇੰਨਾ ਟਾਈਮ ਲਾਉਣ ਡਈ ਆ, ਹਨਾ? ਚੱਕਰ ਇਹ ਆ। ਅਰਸ਼ ਧਨੋਆ, ਮਾਲਕ ਕਹਿੰਦਾ ਪੇਪਰ ਡਨ ਆ। ਓਕੇ, ਠੀਕ ਆ ਜੀ।
ਗੁਰਵਿੰਦਰ ਸਿੰਘ ਵੀਰ, ਸਪੇਨ ਦੇ ਪੇਪਰ ਕਦੋਂ ਭਰੇ ਜਾਣਗੇ? ਸਪੇਨ ਜਾਣਾ ਹੈ, ਇਟਲੀ ਦੇ ਪੇਪਰ ਭਰਾ ਕੇ, ਐਂਟਰੀ ਕਰਾ ਕੇ ਤਾਂ ਤੁਸੀਂ ਸਪੇਨ ਚਲ ਜਾਓ। ਸਪੇਨ ਦੇ ਪੇਪਰ ਸਿੱਧੇ ਨਹੀਂ ਭਰ ਹੁੰਦੇ, ਬਹੁਤ ਟਾਈਮ ਲੱਗਦਾ, ਓਪਨ ਹੀ ਨਹੀਂ ਹੁੰਦੇ ਉਹ ਪਹਿਲੀ ਗੱਲ ਤਾਂ, ਨਾ ਹੀ ਮੁੜ ਕੇ ਅਪਾਇੰਟਮੈਂਟਾਂ ਮਿਲਦੀਆਂ ਉਹਦੀਆਂ। ਹਰਵਿੰਦਰ ਸਿੰਘ, ਆਹ ਨੰਬਰ ਤੇ ਭਾਜੀ ਵਿੱਚ ਨਾ ਯਾਰ ਕਾਲ ਕਰੋ, ਮੈਂ ਇੱਧਰ ਗੱਲ ਕਰਦਾ ਪਿਆ, ਤੁਸੀਂ ਵਿੱਚ ਕਿੰਨੇ ਕਾਲ ਕਰਦੇ ਆ? ਇਹ ਨੰਬਰ ਤੇ ਕਾਲ ਨਾ ਕਰੋ, ਮੇਰਾ ਨੰਬਰ ਇਹ ਆ, ਪਰ ਇੱਥੇ ਤੁਸੀਂ ਕਾਲ ਨਾ ਕਰੋ ਫਿਲਹਾਲ ਹਜੇ, ਬਾਅਦ ਚ ਗੱਲ ਕਰਿਓ। ਦਿਨ ਵੇਲੇ ਜਦੋਂ ਕਾਲ ਕਰਿਆ ਕਰੋ ਨੌ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ, ਉਹਦੇ ਵਿੱਚ ਵਿੱਚ। ਨੌ ਵਜੇ ਵੀ ਨਹੀਂ ਯਾਰ, ਤੁਸੀਂ ਗਿਆਰਾਂ ਸਾਢੇ ਗਿਆਰਾਂ ਵਜੇ ਤੋਂ ਬਾਅਦ ਕਰਿਓ, ਜਿਹਨੇ ਵੀ ਬੰਦੇ ਨੇ ਕੁਝ ਪੁੱਛਣਾ ਹੋਵੇ। ਭਾਜੀ, ਮਹੀਨੇ ਵਿੱਚ ਵੀਜ਼ੇ ਦੇ ਆਉਣ ਦੇ ਚਾਂਸ ਹੁੰਦੇ ਆ ਜਾਂ ਨਹੀਂ? ਪੰਜ ਦਿਨਾਂ 'ਚ ਵੀ ਆਉਂਦੇ ਯਾਰ ਵੀਜ਼ੇ ਤਾਂ, ਵੀਜ਼ੇ ਤਾਂ ਪੰਜ ਦਿਨਾਂ 'ਚ ਵੀ ਆਉਂਦੇ ਆ। ਰਾਜ ਕੁਮਾਰ, ਹੈਲੋ ਵੀਰ, ਪੇਪਰ ਸਲੈਰਨੋ ਤੋਂ ਹੈ ਸਾਲ ਵਾਲੇ ਓਪਨ ਹੁੰਦੇ ਪਏ ਆ, ਸਲੈਰਨੋ ਤੋਂ ਦੱਸਣਾ। ਹਾਂਜੀ ਭਾਜੀ, ਪੇਪਰ ਸਾਲ ਵਾਲੇ ਸਾਰੇ ਪਾਸੇ ਓਪਨ ਆ। ਅਰਸ਼ ਧਨੋਆ ਵੀਰੇ, ਆ ਜਾਓਗੇ ਵੀਜ਼ਾ ਕਿ ਨਹੀਂ ਆਊਗਾ? ਯਾਰ ਟੈਨਸ਼ਨ ਨਾ ਲੈ ਮੇਰਾ ਭਰਾ। ਗੌਰਵ, ਗੌਰਵ, ਸ਼ਰਮ ਆਨੇ ਲੱਗੀ ਗਈ ਬਾਈ ਹਰ ਰੋਜ਼ ਫੋਨ ਕਰਕੇ। ਅੱਛਾ, ਉੱਥੇ ਬਾਹਰ, ਠੀਕ ਆ। ਗੁਰਵਿੰਦਰ ਸਿੰਘ, ਗਰੀਸ ਦੇ ਵੀ ਨਹੀਂ ਪੇਪਰ ਖੁੱਲਦੇ? ਗਰੀਸ ਦੇ ਗਰੀਸ ਦੇ ਪੇਪਰ ਖੁੱਲੇ ਹੋਏ ਆ ਗਰੀਸ ਦੇ, ਪਰ ਉਹਦੀ ਇੰਟਰਵਿਊ ਹੁੰਦੀ ਗਰੀਸ ਦੀ ਮੇਰੇ ਹਿਸਾਬ ਨਾਲ, ਉਹਦਾ ਪੰਗਾ ਪੈਂਦਾ। ਬਾਕੀ ਚਲੋ ਠੀਕ ਆ ਜੀ, ਬਾਏ ਬਾਏ। ਮੇਰੀ ਜਿਮ ਆ ਗਈ ਹੈ, ਹੁਣ ਐਕਸਰਸਾਈਜ਼ ਕਰ ਲਈਏ, ਦਿਮਾਗ ਥੋੜਾ ਜਿਹਾ ਰਿਲੈਕਸ ਕਰ ਲਈਏ, ਹਨਾ। ਚਲੋ ਠੀਕ ਆ ਜੀ, bye bye, thank you so much. ਜਿਨ੍ਹਾਂ ਦੇ ਕੋਈ ਸਵਾਲ ਜਵਾਬ ਹੋਏ, ਥੱਲੇ ਕਮੈਂਟ ਕਰ ਦਿਓ। ਓਕੇ।